ਪੈਰ ਧਰੋਗੇ ਟਾਇਲ ਦਾ ਕਲਰ ਚੇਂਜ ਹੋ ਜਾਊਗਾ।
ਹਾਂਜੀ ਹਾਂਜੀ ਦੋਸਤੋ, ਅੱਜ ਆਪਾਂ ਇਹੋ ਜਿਹੀ ਜਗ੍ਹਾ ਤੇ ਪਹੁੰਚ ਗਏ ਹਾਂ ਜਿੱਥੇ ਇਹੋ ਜਿਹੀਆਂ ਟਾਈਲਾਂ ਮਿਲਦੀਆਂ ਨੇ ਜਿਹੜੀਆਂ ਕਿ ਬਿਜਲੀ ਪੈਦਾ ਕਰਦੀਆਂ।
ਆ ਇੱਧਰ ਦੇਖੋ ਜੀ, ਪਵਨ, ਆ ਮੇਰੇ ਭਰਾ ਬਾਜਵੇ ਨੇ ਜਿਹੜਾ ਕੰਮ ਸਟਾਰਟ ਕੀਤਾ ਮਾਨਸੇ ਦੇ ਵਿੱਚ। ਤੇ ਦੋਸਤੋ, ਜ਼ਿਮੀਂਦਾਰ ਭਰਾ ਨੇ ਮਾਨਸੇ ਦੇ ਵਿੱਚ ਕੰਮ ਸ਼ੁਰੂ ਕੀਤਾ ਟਾਈਲਾਂ ਦਾ ਤੇ ਮਾਰਬਲ।
ਹਾਂਜੀ, ਇਹਨਾਂ ਦਾ ਤਾਂ ਨਾਮ ਹੀ ਬਹੁਤ ਸੁਣਿਆ ਪਹਿਲਾਂ ਹੀ।
ਬਲਦਾ।
ਬਾਜਵਾ ਸਾਹਿਬ, ਆ ਪਾਣੀ ਕਿਉਂ ਡੋਲ ਰੱਖਿਆ? ਕੋਈ ਤਿਲਕ ਜੂਗਾ ਇੱਥੋਂ?
ਨਹੀਂ, ਇਹ ਡੋਲੇ ਜੀ ਚੈੱਕ ਕਰਾਉਣ ਵਾਸਤੇ ਹੀ ਐਂਟੀ ਸਲਿਪਰੀ ਟਾਇਲ ਹੈ ਜੀ। ਇਹ 'ਚ ਪਾਣੀ ਨਾਲ ਵੀ ਤਿਲਕਣ ਨਹੀਂ ਹੁੰਦੀ। ਤੁਸੀਂ ਪੈਰ ਪੈਰ ਹਿਲਾ ਕੇ ਦੇਖੋ, ਪੈਰ ਨਹੀਂ ਹਿਲਾ ਸਕਦੇ ਟਾਇਲ ਤੋਂ।
ਪੱਕੀ ਗੱਲ ਆ?
ਪੱਕੀ ਗੱਲ ਹੈ ਜੀ। ਆਹ ਲਓ
ਪਾਣੀ ਆ ਤਾਂ ਚੱਲ ਸੁੱਕ ਗਿਆ, ਤੁਸੀਂ ਨਵਾਂ
ਆਹ ਲਓ ਜਿੰਨਾ ਮਰਜ਼ੀ ਪਾਣੀ ਡੋਲ, ਪੈਰ ਫੜੂਗੀ ਇਹ ਟਾਇਲ ਬਿਲਕੁਲ।
ਬਿਲਕੁਲ ਹੀ ਨਹੀਂ, ਮਤਲਬ ਕਿ ਸਲਿੱਪ ਕਰ ਰਿਹਾ ਪਿਆ।
ਮਤਲਬ ਹੀ ਨਹੀਂ ਵੀ ਟਾਇਰ ਪੈਰ ਤੋਂ ਹੱਲ ਜੇ ਟਾਇਲ ਦਾ।
ਲਓ ਵੀ ਦੋਸਤੋ, ਆ ਟਾਈਲਾਂ ਤਾਂ ਮੈਂ ਪਹਿਲੀ ਵਾਰੀ ਦੇਖੀਆਂ। ਜਿਵੇਂ ਤੁਹਾਡਾ ਫਲੋਰ ਏਰੀਆ, ਆਪਣੇ ਬਜ਼ੁਰਗ ਅੱਜ ਕੱਲ੍ਹ ਹੁੰਦੇ ਆ ਵੀ ਆ ਟਾਈਲਾਂ ਲਵਾਉਣੀਆਂ ਨਹੀਂ ਆਪਾਂ, ਵੀ ਉਹ ਤਿਲਕਣ ਕਰਕੇ ਵੀ ਬਹੁਤ ਡਰ ਲੱਗਦਾ।
ਹਾਂਜੀ ਹਾਂਜੀ, ਇੱਥੇ ਕੋਈ ਤਿਲਕਣ ਨਹੀਂ, ਚਾਹੇ ਤੁਸੀਂ ਬਾਹਰ ਵਿਹੜੇ ਚ ਲਾ ਦਿਓ ਓਪਨ ਚ, ਤੇ ਹੈਵੀ ਸਾਧਨ ਚੜੀ ਜਾਣ, ਸਕ੍ਰੈਚਲੈਸ ਟਾਇਲ ਹੈ।
ਠੀਕ ਹੈ ਜੀ।
ਜਿਹੜੀ ਨਾਰਮਲ ਮੈਟ ਟਾਇਲ ਲਾਉਂਗੇ, ਭਾਵੇਂ ਇਹ ਖੁਰਦਰੀ ਹੈ, ਫਿਰ ਵੀ ਇੱਥੇ ਤੁਹਾਡਾ ਪੈਰ ਸਲਿੱਪ ਕਰ ਜਾਊਗਾ।
ਅੱਛਾ,
ਤੇ ਆਹ ਚੀਜ਼ ਦੇਖੋ, ਜਿੱਥੇ ਪੈਰ ਧਰਤਾ ਉੱਥੇ ਪੈਰ ਸਕ੍ਰੈਚ ਨਹੀਂ ਪੈਂਦਾ ਜੀ। ਆਪਣੇ ਜ਼ਿਮੀਂਦਾਰਾਂ ਦੇ ਹੁਣ ਲੋਹੇ ਦੇ ਸੰਦ ਵੀ ਹੁੰਦੇ ਨੇ, ਸਾਰਾ ਸਿਸਟਮ ਹੁੰਦਾ, ਤੇ ਇੱਥੇ ਝਰੀਟ ਨਹੀਂ ਪੈਂਦੀ ਲੋਹੇ ਨਾਲ ਬਿਲਕੁਲ।
ਬਿਲਕੁਲ,
ਆ ਦੇਖੋ।
ਆ ਬਿਲਕੁਲ।
ਵੀਰ ਜੀ, ਆਹ ਕਿਹੜੀਆਂ ਟਾਈਲਾਂ ਤੁਸੀਂ ਰੱਖੀਆਂ ਹੋਈਆਂ ਜੀ? ਇਹ ਤਾਂ ਬੜੇ ਵਧੀਆ ਕਲਰ ਬਣਾ ਰਹੀਆਂ ਨੇ।
ਹਾਂਜੀ, ਇਹ ਕਲਰ ਚੇਂਜਿੰਗ ਟਾਇਲ ਧਰੋਗੇ ਟਾਇਲ ਦਾ ਕਲਰ ਚੇਂਜ ਹੋ ਜਾਊਗਾ।
ਟਾਇਲ ਹੈ ਜੀ।
ਹਾਂਜੀ,
ਇਹ ਥ੍ਰੀ ਡੀ ਦੇ ਵਿੱਚ ਟਾਇਲ ਹੈ, ਇੰਪੋਰਟਡ ਹੈ ਟਾਇਲ ਇਹ।
ਅੱਛਾ, ਇਹ ਆਪਾਂ ਕਿੱਥੇ ਲਾ ਸਕਦੇ?
ਇਹ ਫਰਸ਼ ਵਾਸਤੇ ਹੀ ਹੈ ਜੀ, ਫਲੋਰ ਚ ਲਾ ਸਕਦੇ ਹਾਂ ਐਂਟਰੀ ਤੇ ਆਪਾਂ ਲੁੱਕ ਦੇਣ ਵਾਸਤੇ ਘਰ ਨੂੰ।
ਠੀਕ ਠੀਕ ਹੈ ਜੀ।
ਇਹਦੇ 'ਚ ਵੀ ਕਲਰ ਆਪਸ਼ਨ ਮਿਲ ਜਾਣਗੇ, ਸਾਈਜ਼ ਵੀ ਮਿਲ ਜਾਣਗੇ ਇਹਦੇ 'ਚ ਡਿਫਰੈਂਟ ਡਿਫਰੈਂਟ, ਤੇ ਕਲਰ ਵੀ ਅਲੱਗ-ਅਲੱਗ ਮਿਲ ਜਾਣਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਮੈਂ ਤਾਂ ਜੀ ਪਹਿਲੀ ਵਾਰੀ ਇਹੋ ਜਿਹੀ ਟਾਈਲ ਦੇਖੀ ਹੈ ਜਿਹੜੀ ਕਿ ਆ ਵੇਖੋ ਕਲਰ ਜਿਹੜੇ ਕੀ ਹੈ ਨਾ ਚੇਂਜ ਕਰ ਰਹੀ ਹੈਗੀ ਆ।
ਹਾਂਜੀ, ਜਿੱਥੇ ਪੈਰ ਧਰਾਂਗੇ ਟਾਇਲ ਦਾ ਕਲਰ ਚੇਂਜ ਹੋ ਜਾਊਗਾ ਜੀ।
ਹਾਂਜੀ, ਬਾਜਵਾ ਵੀਰ ਜੀ, ਆਹ ਦੱਸੋ ਜੀ, ਆਹ ਕੀ ਚੀਜ਼ ਹੈ ਜੀ?
ਇਹ ਵੀ ਟਾਈਲ ਹੈ ਜੀ, ਸਪੈਸ਼ਲ ਹਾਈਲਾਈਟ ਟਾਇਲ ਹੈ। ਇਹਨੂੰ ਆਪਾਂ ਫਲੋਰ ਤੇ ਵੀ ਯੂਜ਼ ਕਰ ਸਕਦੇ ਹਾਂ, ਵਾਲ ਤੇ ਵੀ ਯੂਜ਼ ਕਰ ਸਕਦੇ ਹਾਂ, ਤੇ
ਠੀਕ ਹੈ ਜੀ। ਆਹ ਡਿਜ਼ਾਈਨ ਵਗੈਰਾ ਬਹੁਤ ਸੋਹਣਾ ਜੀ ਇਹਦੇ 'ਚ।
ਹਾਂਜੀ, ਤੇ ਖਰਾਬ ਵੀ ਨਹੀਂ ਹੋਊਗੀ। ਇਹ ਤੇ ਵੀ ਤੁਸੀਂ ਸਕ੍ਰੈਚ ਪਾ ਕੇ ਚੈੱਕ ਕਰ ਸਕਦੇ ਹੋ,
ਅੱਛਾ ਜੀ, ਸਕ੍ਰੈਚ ਲੈਸ ਹੈ।
ਟਾਇਲ ਤੇ ਕਦੇ ਝਰੀਟ ਨਹੀਂ ਆਊਗੀ ਇੱਥੇ।
ਲਓ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਬਾਜਵਾ ਸਾਹਿਬ ਤੋਂ ਸਾਰੀਆਂ ਟਾਈਲਾਂ ਦੀਆਂ, ਸਾਰੀਆਂ ਮਾਰਬਲ ਦੀਆਂ, ਗ੍ਰੇਨਾਈਟ ਦੀਆਂ ਸਾਰੀਆਂ ਇਕੱਲੀ ਇਕੱਲੀ ਜਾਣਕਾਰੀ ਲੈ ਕੇ ਦਿੰਨੇ ਆ। ਮਾਰ ਬਾਜਵਾ ਸਾਹਿਬ, ਜਿਹੜੇ ਟਾਇਲਸ ਦੇ ਵਿੱਚ ਕੀ ਕੀ ਸਾਈਜ਼ ਆ ਰਿਹਾ ਜੀ ਤੁਹਾਡੇ ਕੋਲ ਹੁਣ?
ਟਾਈਲ 'ਚ ਆਪਣੇ ਕੋਲ ਅੱਠ ਇੰਚ ਤੋਂ ਲੈ ਕੇ ਅੱਠ ਫੁੱਟ ਤੱਕ ਦੇ ਸਾਰੇ ਸਾਈਜ਼ ਅਵੇਲੇਬਲ ਨੇ।
ਸਾਰੇ। ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹਨਾਂ ਕੋਲੇ ਫਲੈਕਸੀਬਲ ਟਾਇਲ ਵੀ ਹੈ ਜਿਹਦਾ ਸਾਈਜ਼ ਬਹੁਤ ਹੀ ਜ਼ਿਆਦਾ ਵੱਡਾ ਹੈ। ਉਹਦੇ ਉੱਪਰ ਮੈਂ ਚੜਿਆ ਸੀਗਾ, ਪਵਨ ਵੀ ਚੜੀ ਸੀਗੀ, ਬਿਲਕੁਲ ਮਤਲਬ ਕਿ ਕਰੈਕ ਨਹੀਂ ਹੁੰਦੀ। ਬਾਜਵਾ ਸਾਹਿਬ, ਇਹ ਟਾਇਲ ਦੇ ਵਿੱਚ ਕੀ ਖਾਸੀਅਤ ਹੈ ਜੀ?
ਇਹ ਟਾਇਲ ਸਾਰੀ ਇਟਾਲੀਅਨ ਕੈਮੀਕਲ ਨਾਲ ਬਣਦੀ ਹੈ ਜੀ, ਇਟਲੀ ਦੀ ਟੈਕਨੋਲੋਜੀ ਨਾਲ ਬਣੀ ਹੋਈ ਹੈ।
ਠੀਕ ਠੀਕ, ਬਹੁਤ ਲਚਕ, ਮੈਨੂੰ ਐ ਲੱਗਦਾ ਸੀ ਟੁੱਟ ਜੂਗੀ, ਪਰ ਉਹ
ਇਹਦੇ 'ਚ ਲਚਕ ਬਹੁਤ ਜ਼ਿਆਦਾ ਹੈ ਟਾਇਲ ਦੇ ਵਿੱਚ। ਹਾਂ, ਨਹੀਂ ਟੁੱਟਦੀ ਨਹੀਂ ਟਾਇਲ, ਤੇ ਜੋੜ ਕੇ ਲਾਉਣੀ ਹੈ, ਬਿਲਕੁਲ ਜੁੜ ਕੇ ਲੱਗ ਜੂਗੀ।
ਠੀਕ।
ਜਿਵੇਂ ਆਹ ਦੇਖੋ, ਆਹ ਤਿੰਨ ਪੀਸ ਲੱਗੇ ਹੋਏ ਨੇ, ਪਤਾ ਨਹੀਂ ਲੱਗਦਾ ਇਹਦਾ ਜੁਆਇੰਟ ਦਾ, ਸਿੰਗਲ ਪੀਸ।
ਆਹ ਜੁਆਇੰਟ ਤਾਂ ਬਿਲਕੁਲ ਨਹੀਂ, ਤਾਂ ਅੱਗੇ ਵਿੱਚ ਭਰਦੇ ਹੁੰਦੇ ਸੀਗੇ ਆਪਾਂ ਪ੍ਰੋਟੀਨ,
ਹਾਂਜੀ ਹਾਂ ਹਾਂਜੀ ਹਾਂ, ਇਹ 'ਚ ਜੁਆਇੰਟ ਰੱਖਣ ਦੀ ਲੋੜ ਨਹੀਂ, ਐਂ ਹੀ ਲੱਗੂ ਸਾਰਾ ਜਿਵੇਂ ਮਾਰਬਲ ਲੱਗਿਆ ਹੋਇਆ, ਫਿਨਿਸ਼ ਵੀ ਪੱਥਰ ਵਰਗੀ ਹੈ।
ਮਾਰਬਲ ਲੱਗਿਆ ਹੋਇਆ। ਠੀਕ ਹੈ ਜੀ,
ਉਵੇਂ ਇਹ ਇਹ ਬੱਤੀ ਚੌਂਹਠ ਸਾਈਜ਼ 'ਚ ਹੈ। ਫਿਰ ਇਹਦੇ 'ਚ ਆਪਣੇ ਕੋਲ ਛੇ ਬਾਈ ਚਾਰ ਦਾ ਸਾਈਜ਼ ਆ ਜਾਊਗਾ।
ਠੀਕ ਆ।
ਆ ਵੀ ਦੋ ਪੀਸ ਜੁੜੇ ਹੋਏ ਆ।
ਆ ਵੀ ਜੁੜੇ ਹੋਏ ਆ।
ਹਾਂ, ਐਂਡਲੈਸ ਦੇ ਵਿੱਚ ਇਟਾਲੀਅਨ ਟਾਈਲਸ ਨੇ, ਜੋੜ ਬਿਲਕੁਲ ਨਹੀਂ ਦਿਖੂਗਾ।
ਇਹਦਾ ਵੀ ਬਿਲਕੁਲ ਨਹੀਂ ਪਤਾ ਲੱਗ ਰਿਹਾ ਜੀ।
ਫਿਰ ਇਹਦੇ 'ਚ ਆਪਣੇ ਕੋਲੇ ਬੁੱਕ ਮੈਚ ਦੇ ਵਿੱਚ ਆ ਜੂਗੀ, ਚਾਰ ਪੀਸ ਜੁੜ ਕੇ ਫਿਗਰ ਬਣਦੀ ਹੈ ਇਹਦੀ।
ਠੀਕ ਆ। ਆ ਰੇਸ਼ੇ ਵਾਲਾ ਆ ਗਿਆ ਜੀ, ਫਿਗਰ ਬਣਦੀ। ਹਾਂਜੀ,
ਜਿਵੇਂ ਜਿਵੇਂ ਅੱਗੇ ਲੱਗੀ ਜਾਊ ਰੇਸ਼ਾ ਜੁੜੀ ਜਾਊਗਾ।
ਠੀਕ ਹੈ, ਠੀਕ ਹੈ ਜੀ।
ਤੇ ਇਸ ਤੋਂ ਬਾਅਦ ਇਹਦੇ 'ਚ ਮੈਟ ਫਿਨਿਸ਼ 'ਚ ਵੀ ਸੇਮ ਚੀਜ਼ ਮਿਲ ਜੂਗੀ। ਆਹ ਦੇਖੋ,
ਬਾਜਵਾ ਸਾਹਿਬ, ਇੱਕ ਮੈਨੂੰ ਥੋੜ੍ਹੀ ਗੱਲ ਦੱਸੋ ਵੀ ਰੇਟ ਦਾ ਆਪਣਾ ਵੀ ਜ਼ਿਮੀਂਦਾਰ ਭਰਾ ਆਪਾਂ, ਤੁਹਾਨੂੰ ਪਤਾ ਹੀ ਹੈ।
ਬਿਲਕੁਲ ਬਹੁਤ ਫਾਇਦਾ ਹੋਊਗਾ ਜੀ ਜੇ ਤੁਸੀਂ ਇੱਥੇ ਆਓ, ਜਿਹੜਾ ਵੀ ਕਸਟਮਰ ਆਊਗਾ ਫਾਇਦਾ ਸੰਤੁਸ਼ਟ ਹੋ ਕੇ ਜਾਊਗਾ।
ਤੇ
ਤੇ ਟਾਇਲ ਆਪਣੇ ਕੋਲ ਵੀਹ ਰੁਪਏ ਫੁੱਟ ਤੋਂ ਸਟਾਰਟ ਹੋ ਜਾਂਦੀ, ਜਿਵੇਂ ਦਾ ਅਗਲਾ ਬਜਟ ਹੈ, ਜਿੱਡਾ ਸਾਈਜ਼ ਲਾਉਣਾ, ਸਾਰਾ ਕੁਝ ਆ ਕੇ ਦੇਖੂਗਾ ਚੀਜ਼ ਤੇ ਰੇਟ ਸੁਣੂਗਾ, ਆਪੇ ਅਗਲੇ ਨੂੰ ਫਾਇਦਾ ਦਿਖੂਗਾ।
ਹਾਂਜੀ, ਅਵੇਲੇਬਲ ਹੈ। ਬਿਲਕੁਲ ਬਿਲਕੁਲ, ਆਪੇ ਦਿਸੂਗਾ ਜੀ, ਬਿਲਕੁਲ। ਬਾਜਵਾ ਸਾਹਿਬ, ਆਹ ਟਾਇਲ ਤੁਹਾਡੀ ਇੰਟਰਨੈਟ ਤੇ ਬਾਹਲੀ ਮਸ਼ਹੂਰ ਹੋਈ ਖੜੀ, ਇੱਕ ਤਾਂ ਤੁਸੀਂ ਵਿੱਚੋਂ ਅੱਗ ਜੀ ਕੱਢਦੇ ਹੋ ਇਹਦੇ।
ਬਿਲਕੁਲ, ਇਹ ਵਰਲਡ ਫੇਮਸ ਟਾਇਲ ਹੈ ਜੀ, ਆਲ ਓਵਰ ਵਰਲਡ 'ਚ ਹੀ ਭੇਜਤੀ ਇਹ ਟਾਇਲ, ਇੰਨੀ ਜ਼ਿਆਦਾ ਵਾਇਰਲ ਹੋਈ ਹੋਈ ਹੈ, ਸਕ੍ਰੈਚਲੈਸ ਟਾਇਲ ਹੈ ਇਹ, ਤੇ ਕਿਵੇਂ ਮਰਜ਼ੀ ਹੈਵੀ ਵਹੀਕਲ ਚੜੀ ਜਾਣ ਕੋਈ ਦਿੱਕਤ ਨਹੀਂ ਆਉਂਦੀ ਇਹਨੂੰ।
ਠੀਕ ਹੈ ਜੀ। ਅੱਛਾ ਵੀ ਦੋਸਤੋ, ਜਿਵੇਂ ਆਪਣੇ ਜ਼ਿਮੀਂਦਾਰਾਂ ਦੇ ਕੰਮ ਹੁੰਦੇ ਆ, ਟਰਾਲੀਆਂ ਭਰ ਕੇ ਆਉਂਦੀਆਂ, ਮਤਲਬ ਕਿ ਕਿਸੇ ਵੀ ਚੀਜ਼ ਦੀਆਂ, ਤੇ ਇਹ ਮਤਲਬ ਟੁੱਟੂਗੀ ਨਹੀਂ ਟਾਇਲ। ਤੇ ਇੱਕ ਆਹ ਆਹ ਕਰਕੇ ਦੇਖੋ ਵੀ ਇੱਕ ਸਕ੍ਰੈਚ ਨਹੀਂ ਪਊਗਾ ਵੀ ਤੁਹਾਡੇ ਆਪਣੇ ਜਿਵੇਂ ਲੋਹੇ ਦੇ ਸੰਦ ਆਪਾਂ ਉੱਪਰ ਰਗੜਾ।
ਜਾਣ ਕੇ ਪਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਵੀ ਨਹੀਂ ਪਊਗਾ, ਤੁਸੀਂ ਆਪ ਚੈੱਕ ਕਰੋ,
ਆਹ ਦੇਖੋ, ਇਧਰ ਦੇਖੋ, ਆਹ ਦੇਖੋ, ਅੱਗ ਕੱਢ ਰਹੀ ਹੈ ਦੋਸਤੋ।
ਤੁਸੀਂ ਜ਼ੋਰ ਦੀ ਕਰੋ ਜੀ। ਆਹ ਦੇਖੋ, ਸਾਨੂੰ ਤਾਂ
ਆ ਇੱਧਰ ਦੇਖੋ ਜੀ, ਆਹ ਲੈ ਕਮਾਲ ਦੇ।
ਐ ਚੰਗਿਆੜੇ ਕੱਢੂ।
ਨਹੀਂ ਤਾਂ ਕਿਤੇ ਨਾ ਕਿਤੇ ਸਕ੍ਰੈਚ ਪੈ ਜਾਂਦਾ ਟਾਇਲ ਨੂੰ, ਇਹਨੂੰ ਇਹਨੂੰ ਬਿਲਕੁਲ ਨਹੀਂ ਪਤਾ ਲੱਗ ਰਿਹਾ।
ਬਿਲਕੁਲ ਨਹੀਂ ਜੀ, ਆਹ ਲੋਹਾ ਘਸ ਜੂਗਾ ਜੀ, ਟਾਇਲ ਨੂੰ ਪਤਾ ਵੀ ਨਹੀਂ ਲੱਗਣਾ।
ਦੇਖੋ ਦੋਸਤੋ। ਤੇ ਬਾਜਵਾ ਸਾਹਿਬ, ਆ ਜਿਹੜੀ ਨੀਚੇ ਇਹ ਮਿਕਸ ਲਾਟ ਵਾਲੀਆਂ ਟਾਈਲਾਂ ਜਿਹੜੇ ਬਾਕੀ।
ਆਹ ਲੋਹੇ ਦਾ ਕਿੱਲ ਗਰਮ ਹੋ ਗਿਆ ਪੂਰਾ। ਨਹੀਂ ਨਹੀਂ ਜੀ, ਲੋਟ ਵਾਲੀ ਕੋਈ ਟਾਇਲ ਨਹੀਂ, ਇਹ ਸਾਰੀ ਮੈਟ ਫਿਨਿਸ਼ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਮੈਟ ਹੈ ਇਹ। ਜਿਵੇਂ ਆ ਐਂਟੀ ਸਲਿਪਰੀ ਮੈਟ ਆ ਗਈ ਜਿਹੜੀ ਪੈਰ ਫੜਦੀ ਆ, ਆਹ ਮਰੱਕਨ ਸਟਾਈਲ ਦੇ ਵਿੱਚ ਆ ਗਈ, ਆਹ ਟੈਕਸਚਰ ਵਾਲੀ ਵੁਡਨ ਆ ਗਈ, ਆਹ ਸਟੋਨ ਵਾਲੀ ਮੈਟ ਆ ਗਈ, ਆਹ ਸ਼ਾਈਨਿੰਗ ਵਾਲੀ ਮੈਟ ਆ ਗਈ, ਤੇ ਆਹ ਮਰੱਕਨ ਮੈਟ, ਇਹਦੇ ਵਿੱਚ ਆਹ ਲਪਾਟੋ ਫਿਨਿਸ਼ ਆ, ਜਿਵੇਂ ਗ੍ਰੇਨਾਈਟ 'ਚ ਫਿਨਿਸ਼ ਆਉਂਦੀ ਹੈ ਨਾ, ਉਵੇਂ ਲਪਾਟੋ ਇਹ ਲੱਗੇ ਤੋਂ ਬਾਅਦ ਇਹ ਮੈਟ ਦੇ ਵਿੱਚ ਹੀ ਇੰਨੇ ਤਰ੍ਹਾਂ ਦੀ ਮੈਟ ਆ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ, ਤੁਸੀਂ ਮੈਟ ਮੈਟ ਡਿਸਪਲੇ ਕਰ ਰੱਖੇ
ਬਾਕੀ ਇਹਨਾਂ ਦੇ ਵਿੱਚ ਕੱਲੀ ਕੱਲੀ ਦੇ ਵਿੱਚ ਕਲਰ ਆਪਸ਼ਨ ਅਲੱਗ-ਅਲੱਗ ਨੇ ਹੋਰ।
ਕਲਰ ਆਫ। ਬਾਜਵਾ ਸਾਹਿਬ, ਡਿਸਪਲੇ ਕਰ ਰੱਖੇ ਵਾਸ਼ਰੂਮ।
ਹਾਂਜੀ, ਇਹ ਲਾਈਵ ਵਾਸ਼ਰੂਮ ਦੇ ਕਨਸੈਪਟ ਬਣੇ ਆ ਵੀ ਲੱਗਣ ਤੋਂ ਬਾਅਦ ਵਾਸ਼ਰੂਮ ਦੀ ਲੁੱਕ ਕਿਵੇਂ ਦੀ ਤਿਆਰ ਹੋਊਗੀ। ਇਹ ਸਾਰੇ ਫੁੱਟ ਬਾਈ ਦੋ ਤੋਂ ਲੈ ਕੇ ਬੱਤੀ ਚੌਂਹਠ ਛੇ ਚਾਰ ਤੱਕ ਸਾਰੇ ਟਾਈਲਾਂ ਦੇ ਵਾਸ਼ਰੂਮ ਲਾਈਵ ਡਿਸਪਲੇ ਬਣਾਏ ਹੋਏ ਆ ਆਪਾਂ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਵੀ ਸਮਝਣਾ ਸੌਖਾ ਹੋ ਜੇ।
ਸਮਝਣਾ ਜੀ, ਇਹਦੇ 'ਚ ਇਟਾਲੀਅਨ ਕਲਰ ਦੇ ਕਨਸੈਪਟ ਮਿਲ ਜਾਣਗੇ ਆਪਣੇ ਕੋਲੇ, ਮੈਟ ਫਿਨਿਸ਼ ਦੇ ਵਾਸ਼ਰੂਮ ਮਿਲ ਜਾਣਗੇ, ਸਿੰਗਲ ਕਲਰ 'ਚ, ਮਲਟੀ ਕਲਰ 'ਚ, ਸਾਰੇ ਸਾਈਜ਼ ਦੇ ਵਾਸ਼ਰੂਮ ਅਲੱਗ-ਅਲੱਗ ਤਰ੍ਹਾਂ ਦੇ ਡਿਸਪਲੇ ਕੀਤੇ ਹੋਏ ਆ।
ਠੀਕ ਹੈ। ਲਓ ਵੀ ਦੋਸਤੋ, ਆ ਦੇਖੋ ਤੁਸੀਂ ਇੱਧਰ, ਆ ਦੇਖੋ ਕਿੱਡਾ ਘੈਂਟ ਵਾਸ਼ਰੂਮ ਆ। ਤੇ ਇਹਦਾ ਕੀ ਸਾਈਜ਼ ਹੋਊਗਾ ਜੀ?
ਇਹ ਬੱਤੀ ਬਾਈ ਚੌਂਹਠ ਦਾ ਸਾਈਜ਼ ਲੱਗੀ ਹੋਈ ਹੈ ਟਾਇਲ, ਤੇ ਦਸ ਫੁੱਟ ਦਾ ਵਾਸ਼ਰੂਮ ਜਿਵੇਂ ਬਣਾਇਆ ਹੋਇਆ ਇਹਦੀ ਕਨਸੈਪਟ ਦੀ ਲੁੱਕ।
ਠੀਕ ਹੈ, ਠੀਕ ਠੀਕ। ਦੋਸਤੋ, ਬਾਜਵਾ ਸਾਹਿਬ ਕਹਿੰਦੇ ਵੀ ਵਰਲਡ ਦਾ ਟੌਪ ਮਾਰਬਲ ਇਹਨਾਂ ਕੋਲੇ ਇਸ ਟਾਈਮ ਮੌਜੂਦ ਆ, ਤੇ ਹੁਣ ਆਪਾਂ ਉਹ ਦੇਖਣ ਜਾਂਦੇ ਆ ਵੀ ਵਰਲਡ ਦਾ ਟੌਪ ਮਾਰਬਲ ਵੀ ਮਾਨਸੇ ਮਕਰਾਣਾ ਮਾਰਬਲ ਵਾਲਿਆਂ ਦੇ ਸਟੋਰ ਦੇ ਵਿੱਚ ਤੁਹਾਨੂੰ ਮਿਲ ਜੂਗਾ। ਬਾਜਵਾ ਸਾਹਿਬ, ਆਹ ਵਰਲਡ ਦਾ ਟੌਪ ਮਾਰਬਲ।
ਨਹੀਂ ਜੀ, ਇਹ ਤਾਂ ਉਹਦੇ ਵਰਗੀ ਡੁਪਲੀਕੇਟ ਟਾਈਲ ਹੈ ਇਹ।
ਅੱਛਾ, ਟਾਈਲ 'ਚ ਵੀ ਏਡੀ ਮੋਟੀ ਆ।
ਹਾਂ, ਇਹ ਟਾਈਲ ਹੈ ਉਹਦੇ ਵਰਗੀ, ਆਪਾਂ ਤੁਹਾਨੂੰ ਨੈਚੁਰਲ ਬਲੈਕ ਦਿਖਾਉਂਦੇ ਆ ਸਭ ਤੋਂ ਟੌਪ ਦਾ ਜਿਹੜਾ
ਠੀਕ ਹੈ। ਲਓ ਵੀ ਦੋਸਤੋ, ਵਰਲਡ ਦਾ ਸਭ ਤੋਂ ਬੈਸਟ ਜਿਹੜਾ ਮਾਰਬਲ। ਅੱਛਾ,
ਵਰਲਡ ਦਾ ਸਭ ਤੋਂ ਟੌਪ ਦਾ ਬਲੈਕ ਗ੍ਰੇਨਾਈਟ, ਹੰਡਰਡ ਪਰਸੈਂਟ ਨੈਚੁਰਲ ਦੀ ਗਾਰੰਟੀ ਹੈ, ਧਰਤੀ ਚੋਂ ਨਿਕਲਿਆ,
ਤੇ ਸ਼ਾਈਨ ਦੇਖ ਲਓ ਦੋਸਤੋ, ਮੇਰੀ ਫੋਟੋ ਵਿੱਚ ਦਿਸ ਰਹੀ ਹੈ, ਇੰਨੀ ਜ਼ਿਆਦਾ ਸ਼ਾਈਨ ਆ।
ਕੋਈ ਦਾਣਾ ਨਹੀਂ ਹੈਗਾ ਇਹਦੇ 'ਚ, ਬਿਲਕੁਲ ਪਲੇਨ ਬਲੈਕ ਹੈ। ਦੇਖਣ ਨੂੰ ਬਨੌਟੀ ਲੱਗਦਾ ਪਰ ਹੈ ਕੁਦਰਤੀ ਇਹ।
ਬਿਲਕੁਲ ਪਲੇਨ। ਬਿਲ ਠੀਕ ਠੀਕ। ਤੇ ਦੋਸਤੋ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਹੋਰ ਮਤਲਬ ਕਿ ਹੋਰ ਜ਼ਿਆਦੀਆਂ ਵੈਰਾਈਟੀਆਂ ਦੇਖ ਸਕਦੇ ਹੋ। ਤੇ ਇਧਰ ਆ ਜਿਹੜਾ ਵਾਈਟ ਚ ਆ ਗਿਆ ਜੀ।
ਇਹ ਸਭ ਤੋਂ ਟੌਪ ਦਾ ਵਾਈਟ ਹੈ, ਵਾਈਟ ਓਨੈਕਸ ਹੈ, ਪਾਰਦਰਸ਼ੀ, ਇਹਦੇ ਚੋਂ ਲਾਈਟ ਵੀ ਪਾਰ ਕਰਦੀ। ਵਰਲਡ ਦਾ ਸਭ ਤੋਂ ਟੌਪ ਦਾ ਵਾਈਟ ਹੈ ਇਹ,
ਅੱਛਾ, ਲਾਈਟ ਜੇ ਨੀਚੇ ਲਵਾਂ ਲਾਵਾਂਗੇ ਆਰ ਪਾਰ ਹੋ ਜਾਊਗੀ।
ਤੇ ਲਾਈਟ ਆਰ ਪਾਰ ਹੋਊਗੀ ਇਹਦੇ, ਆਰ ਪਾਰ ਹੋਊ,
ਦੋਸਤੋ, ਮਾਰਬਲ ਤੇ ਗ੍ਰੇਨਾਈਟ ਦੇ ਵਿੱਚ ਬਾਜਵਾ ਸਾਹਿਬ ਕੋਲੇ, ਮਕਰਾਨਾ ਮਾਰਬਲ ਵਾਲਿਆਂ ਕੋਲੇ ਇੰਨੀ ਜ਼ਿਆਦਾ ਵੈਰਾਈਟੀ ਆ ਵੀ ਮੈਂ ਕਹਿੰਦਾ ਵੀ ਤੁਸੀਂ ਆ ਕੇ ਇੱਥੇ ਤੁਹਾਡੀ ਰੂਹ ਖੁਸ਼ ਹੋ ਜਾਊਗੀ, ਆਸੇ-ਪਾਸੇ ਜਾਣ ਦੀ ਕਿਤੇ ਤੁਹਾਨੂੰ ਲੋੜ ਵੀ ਨਹੀਂ ਪੈਣੀ।
ਕਿਤੇ ਲੋੜ ਨਹੀਂ ਜੀ।
ਇੱਕ
ਮਾਰਬਲ ਗ੍ਰੇਨਾਈਟ ਦੀ ਸਾਰੀ ਫੁੱਲ ਵੈਰਾਈਟੀ ਮਿਲੂਗੀ ਆਪਣੇ ਕੋਲੇ,
ਇੱਕੋ ਛੱਤ ਦੇ ਥੱਲੇ ਮਤਲਬ ਕਿ ਤੁਹਾਡਾ ਟਾਈਲਾਂ ਵਾਲਾ ਕਨਸੈਪਟ ਵੀ ਹੋ ਜਾਣਾ, ਮਾਰਬਲ ਦਾ ਵੀ ਹੋ ਜਾਣਾ, ਗ੍ਰੇਨਾਈਟ ਵੀ ਹੋ ਜਾਣਾ, ਤੇ ਜਿਹੜੀਆਂ ਸਕ੍ਰੈਚਲੈਸ ਟਾਈਲਾਂ ਦੋਸਤੋ, ਥੱਲੜਾ ਫਲੋਰ ਤੁਹਾਨੂੰ ਮਤਲਬ ਕਿ ਉਹ ਵੀ ਇੱਥੇ ਮਿਲ ਜੂਗਾ।
ਤੇ ਮਾਰਬਲ ਵੀ ਗ੍ਰੇਨਾਈਟ ਦਾ ਵੀ ਹੋਣਾ। ਹਾਂਜੀ,
ਬਾਜਵਾ ਸਾਹਿਬ, ਤੁਹਾਡਾ ਸਟੋਰ ਵੇਖ ਕੇ ਤਾਂ ਮਨ ਖੁਸ਼ ਹੋ ਗਿਆ, ਤੇ ਸਭ ਤੋਂ ਵੱਡੀ ਖੁਸ਼ੀ ਇਹ ਹੈ ਵੀ ਆਪਣੇ ਜ਼ਿਮੀਂਦਾਰ ਭਰਾ ਨੇ ਕੰਮ ਕੀਤਾ।
ਧੰਨਵਾਦ ਜੀ। ਹਾਂਜੀ,
ਤੇ ਦੋਸਤੋ, ਮਤਲਬ ਕਿ ਆਪਾਂ ਨੂੰ ਹਰੇਕ ਕਮਿਊਨਿਟੀ ਆਪਣੀ ਕਮਿਊਨਿਟੀ ਨੂੰ ਸਪੋਰਟ ਕਰਦੀ ਹੈ ਜੀ, ਤੇ ਆਪਾਂ ਨੂੰ ਵੀ ਆਪਣੀ ਕਮਿਊਨਿਟੀ ਦੀ ਸਪੋਰਟ ਕਰਨੀ ਚਾਹੀਦੀ ਹੈ।
ਬਿਲਕੁਲ ਜੀ,
ਤੇ ਵੀਰ ਜੀ ਹੁਣ ਆਪਣੇ ਨਾਲ ਵਾਅਦਾ ਕਰਦੇ ਆ ਵੀ ਜਿਹੜਾ ਰੇਟ ਇਹ ਤੁਹਾਨੂੰ ਮਕਰਾਨਾ ਮਾਰਬਲ ਵਾਲੇ ਦੇ ਦੇਣਗੇ ਨਾ, ਉਹ ਰੇਟ ਮਤਲਬ ਕਿ ਕੋਈ ਨਹੀਂ ਦੇ ਸਕਦਾ ਜੀ।
ਬਿਲਕੁਲ ਜੀ। ਜਿਹੜੀ ਕੁਆਲਿਟੀ ਆਪਣੀ ਅਨਬੀਟੇਬਲ ਹੈ, ਜਿਹੀ ਜੀ ਕੁਆਲਿਟੀ ਆਪਾਂ ਲੈ ਕੇ ਆਏ ਟਾਇਲ ਦੇ ਵਿੱਚ, ਤੁਹਾਨੂੰ ਸਭ ਤੋਂ ਡਿਫਰੈਂਟ ਕੁਆਲਿਟੀ ਇੱਥੇ ਮਿਲੂਗੀ ਤੇ ਸਭ ਤੋਂ ਬੈਸਟ ਪ੍ਰਾਈਸ ਮਿਲੂਗਾ।
ਹਾਂਜੀ, ਸਭ ਤੋਂ ਬੈਸਟ ਪ੍ਰਾਈਸ ਮਿਲੂਗਾ। ਸੋ ਦੋਸਤੋ, ਤੁਸੀਂ ਇਹ ਨਾ ਘਬਰਾਇਓ ਵੀ ਮਾਨਸਾ ਦੂਰ ਆ, ਤੁਸੀਂ ਇੱਕ ਵਾਰੀ ਇੱਥੇ ਆਉਣਾ, ਤੁਹਾਡੇ ਘਰੇ ਮਤਲਬ ਕਿ ਸਿੱਧੀਆਂ ਟਾਈਲਾਂ ਭੇਜ ਦੇਣਗੇ। ਜੇ ਤੁਸੀਂ ਆਨਲਾਈਨ ਮੰਗਾਉਣਾ ਚਾਹੁੰਦੇ, ਤੁਹਾਨੂੰ ਵੀਡੀਓ ਕਾਲ ਤੇ ਦਿਖਾ ਵੀ ਦੇਣਗੇ ਵੀ ਜੇ ਤੁਹਾਨੂੰ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ। ਇੱਕ ਵਾਰੀ ਦਿੱਤੇ ਹੋਏ ਨੰਬਰ ਤੇ ਕਾਲ ਜ਼ਰੂਰ ਕਰਿਓ। ਤੇ ਲੰਘਦੇ ਟੱਪਦੇ ਮਾਨਸਾ ਮਕਰਾਨਾ ਮਾਰਬਲ ਇਹਨਾਂ ਦਾ ਕਿਹੜਾ ਪੁਆਇੰਟ ਹੈ ਜੀ? ਆ ਮਾਨਸਾ ਕੈਂਚੀਆਂ ਜੀ, ਠੀਕ ਹੈ।
ਇਹ ਮਾਨਸਾ ਕੈਂਚੀ ਹੈ ਜੀ। ਹਾਂਜੀ,
ਤੇ ਇਹਦੇ ਉੱਪਰ ਹੀ ਔਨ ਰੋਡ ਹੀ ਇਹਨਾਂ ਦਾ ਸ਼ੋਰੂਮ ਆ। ਤੁਸੀਂ ਜ਼ਰੂਰ ਇੱਥੇ ਆ ਕੇ ਜੇ ਘਰ ਬਣਾ ਰਹੇ ਹੋ, ਸ਼ੋਰੂਮ ਬਣਾ ਰਹੇ ਹੋ, ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਉਸ ਤੋਂ ਬਾਅਦ ਹੀ ਹੋਰ ਫੈਸਲਾ ਕਰਿਓ, ਕਿਉਂਕਿ ਤੁਹਾਨੂੰ ਇੱਥੇ ਰੇਟ ਦਾ ਬਹੁਤ ਜ਼ਿਆਦਾ ਫਰਕ ਮਿਲਣਾ ਜੀ। ਸੋ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।